ਹੁਸ਼ਿਆਰਪੁਰ ਸ਼ਹਿਰ ਵਿੱਚੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੀ ਰਿਹਾਇਸ਼ ਦੇ ਸਾਹਮਣੇ ਪੈਂਦਾ ਮੁਹੱਲਾ ਬਸੰਤ ਬਿਹਾਰ ਵਿੱਚ ਇੱਕ ਕਾਰ ਚਾਲਕ ਇੱਕ ਵਿਅਕਤੀ ਨੂੰ ਕੁਚਲਣ ਦੀ ਕੋਸ਼ਿਸ਼ ਕਰਨ ਦੀ ਮਨਸਾ 'ਚ ਆਉਂਦਾ ਹੈ ਤੇ ਫਿਰ ਉਹ ਆਪਣੀ ਕਾਰ ਨਾਲ ਟੱਕਰ ਮਾਰ ਵਿਅਕਤੀ ਨੂੰ ਖੁਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਪਹਿਲੀ ਤਾਰੀਖ ਦੀ ਹੈ, ਜਿਸ ਤੋਂ ਬਾਅਦ ਲੋਕਾਂ ਨੇ ਗੰਭੀਰ ਵਿਅਕਤੀ ਨੂੰ ਚੁੱਕ ਮੌਕੇ ਤੇ ਹਸਪਤਾਲ ਪਹੁੰਚਾਇਆ ਤੇ ਉਸ ਦਾ ਇਲਾਜ ਜਾਰੀ ਹੈ। ਦਵਿੰਦਰ ਸਿੰਘ ਵੱਲੋਂ ਇਸ ਮਸਲੇ ਦੀ ਜਾਂਚ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ, ਕਿਉਂਕਿ ਬੇਸ਼ੱਕ ਉਸ ਦੀ ਇਸ ਹਮਲੇ ਵਿੱਚ ਜਾਨ ਤਾਂ ਬਚ ਗਈ, ਪਰ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਵਿੱਚ ਖਦਸ਼ਾ ਹੈ ਕਿ ਜਿਵੇਂ ਇਸ ਕਾਰ ਚਾਲਕ ਨੇ ਉਸ ਨੂੰ ਜਾਣ-ਬੁੱਝ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਬਾਰਿਸ਼ ਵਿੱਚ ਛਤਰੀ ਤਾਣ ਕੇ ਜਾ ਰਹੇ ਦਵਿੰਦਰ ਸਿੰਘ ਨੂੰ ਇਸ ਕਾਰ ਚਾਲਕ ਨੇ ਜਾਣ-ਬੁੱਝ ਕੇ ਟੱਕਰ ਮਾਰੀ। ਕਾਰ ਚਾਲਕ ਨੇ ਟੱਕਰ ਮਾਰ ਮੌਕੇ ਤੋਂ ਖੁਦ ਫਰਾਰ ਹੋ ਗਿਆ। ਨਾ ਹੀ ਉਸਨੇ ਇਸ ਵਿਅਕਤੀ ਦਾ ਹਾਲਚਾਲ ਪੁੱਛਿਆ ਤੇ ਨਾ ਹੀ ਇਸ ਨੂੰ ਹਸਪਤਾਲ ਪਹੁੰਚਾਇਆ। ਹੁਸ਼ਿਆਰਪੁਰ ਸ਼ਹਿਰ ਵਿੱਚੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੀ ਰਿਹਾਇਸ਼ ਦੇ ਸਾਹਮਣੇ ਪੈਂਦਾ ਮੁਹੱਲਾ ਬਸੰਤ ਬਿਹਾਰ ਵਿੱਚ ਇੱਕ ਕਾਰ ਚਾਲਕ ਇੱਕ ਵਿਅਕਤੀ ਨੂੰ ਕੁਚਲਣ ਦੀ ਕੋਸ਼ਿਸ਼ ਕਰਨ ਦੀ ਮਨਸਾ 'ਚ ਆਉਂਦਾ ਹੈ ਤੇ ਫਿਰ ਉਹ ਆਪਣੀ ਕਾਰ ਨਾਲ ਟੱਕਰ ਮਾਰ ਵਿਅਕਤੀ ਨੂੰ ਖੁਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਪਹਿਲੀ ਤਾਰੀਖ ਦੀ ਹੈ, ਜਿਸ ਤੋਂ ਬਾਅਦ ਲੋਕਾਂ ਨੇ ਗੰਭੀਰ ਵਿਅਕਤੀ ਨੂੰ ਚੁੱਕ ਮੌਕੇ ਤੇ ਹਸਪਤਾਲ ਪਹੁੰਚਾਇਆ ਤੇ ਉਸ ਦਾ ਇਲਾਜ ਜਾਰੀ ਹੈ। ਦਵਿੰਦਰ ਸਿੰਘ ਵੱਲੋਂ ਇਸ ਮਸਲੇ ਦੀ ਜਾਂਚ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ, ਕਿਉਂਕਿ ਬੇਸ਼ੱਕ ਉਸ ਦੀ ਇਸ ਹਮਲੇ ਵਿੱਚ ਜਾਨ ਤਾਂ ਬਚ ਗਈ, ਪਰ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਵਿੱਚ ਖਦਸ਼ਾ ਹੈ ਕਿ ਜਿਵੇਂ ਇਸ ਕਾਰ ਚਾਲਕ ਨੇ ਉਸ ਨੂੰ ਜਾਣ-ਬੁੱਝ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਬਾਰਿਸ਼ ਵਿੱਚ ਛਤਰੀ ਤਾਣ ਕੇ ਜਾ ਰਹੇ ਦਵਿੰਦਰ ਸਿੰਘ ਨੂੰ ਇਸ ਕਾਰ ਚਾਲਕ ਨੇ ਜਾਣ-ਬੁੱਝ ਕੇ ਟੱਕਰ ਮਾਰੀ। ਕਾਰ ਚਾਲਕ ਨੇ ਟੱਕਰ ਮਾਰ ਮੌਕੇ ਤੋਂ ਖੁਦ ਫਰਾਰ ਹੋ ਗਿਆ। ਨਾ ਹੀ ਉਸਨੇ ਇਸ ਵਿਅਕਤੀ ਦਾ ਹਾਲਚਾਲ ਪੁੱਛਿਆ ਤੇ ਨਾ ਹੀ ਇਸ ਨੂੰ ਹਸਪਤਾਲ ਪਹੁੰਚਾਇਆ। ਹੁਸ਼ਿਆਰਪੁਰ ਸ਼ਹਿਰ ਵਿੱਚੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੀ ਰਿਹਾਇਸ਼ ਦੇ ਸਾਹਮਣੇ ਪੈਂਦਾ ਮੁਹੱਲਾ ਬਸੰਤ ਬਿਹਾਰ ਵਿੱਚ ਇੱਕ ਕਾਰ ਚਾਲਕ ਇੱਕ ਵਿਅਕਤੀ ਨੂੰ ਕੁਚਲਣ ਦੀ ਕੋਸ਼ਿਸ਼ ਕਰਨ ਦੀ ਮਨਸਾ 'ਚ ਆਉਂਦਾ ਹੈ ਤੇ ਫਿਰ ਉਹ ਆਪਣੀ ਕਾਰ ਨਾਲ ਟੱਕਰ ਮਾਰ ਵਿਅਕਤੀ ਨੂੰ ਖੁਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਪਹਿਲੀ ਤਾਰੀਖ ਦੀ ਹੈ, ਜਿਸ ਤੋਂ ਬਾਅਦ ਲੋਕਾਂ ਨੇ ਗੰਭੀਰ ਵਿਅਕਤੀ ਨੂੰ ਚੁੱਕ ਮੌਕੇ ਤੇ ਹਸਪਤਾਲ ਪਹੁੰਚਾਇਆ ਤੇ ਉਸ ਦਾ ਇਲਾਜ ਜਾਰੀ ਹੈ।
ਦਵਿੰਦਰ ਸਿੰਘ ਵੱਲੋਂ ਇਸ ਮਸਲੇ ਦੀ ਜਾਂਚ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ, ਕਿਉਂਕਿ ਬੇਸ਼ੱਕ ਉਸ ਦੀ ਇਸ ਹਮਲੇ ਵਿੱਚ ਜਾਨ ਤਾਂ ਬਚ ਗਈ, ਪਰ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਵਿੱਚ ਖਦਸ਼ਾ ਹੈ ਕਿ ਜਿਵੇਂ ਇਸ ਕਾਰ ਚਾਲਕ ਨੇ ਉਸ ਨੂੰ ਜਾਣ-ਬੁੱਝ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਬਾਰਿਸ਼ ਵਿੱਚ ਛਤਰੀ ਤਾਣ ਕੇ ਜਾ ਰਹੇ ਦਵਿੰਦਰ ਸਿੰਘ ਨੂੰ ਇਸ ਕਾਰ ਚਾਲਕ ਨੇ ਜਾਣ-ਬੁੱਝ ਕੇ ਟੱਕਰ ਮਾਰੀ। ਕਾਰ ਚਾਲਕ ਨੇ ਟੱਕਰ ਮਾਰ ਮੌਕੇ ਤੋਂ ਖੁਦ ਫਰਾਰ ਹੋ ਗਿਆ। ਨਾ ਹੀ ਉਸਨੇ ਇਸ ਵਿਅਕਤੀ ਦਾ ਹਾਲਚਾਲ ਪੁੱਛਿਆ ਤੇ ਨਾ ਹੀ ਇਸ ਨੂੰ ਹਸਪਤਾਲ ਪਹੁੰਚਾਇਆ। ਹੁਸ਼ਿਆਰਪੁਰ ਸ਼ਹਿਰ ਵਿੱਚੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੀ ਰਿਹਾਇਸ਼ ਦੇ ਸਾਹਮਣੇ ਪੈਂਦਾ ਮੁਹੱਲਾ ਬਸੰਤ ਬਿਹਾਰ ਵਿੱਚ ਇੱਕ ਕਾਰ ਚਾਲਕ ਇੱਕ ਵਿਅਕਤੀ ਨੂੰ ਕੁਚਲਣ ਦੀ ਕੋਸ਼ਿਸ਼ ਕਰਨ ਦੀ ਮਨਸਾ 'ਚ ਆਉਂਦਾ ਹੈ ਤੇ ਫਿਰ ਉਹ ਆਪਣੀ ਕਾਰ ਨਾਲ ਟੱਕਰ ਮਾਰ ਵਿਅਕਤੀ ਨੂੰ ਖੁਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਪਹਿਲੀ ਤਾਰੀਖ ਦੀ ਹੈ, ਜਿਸ ਤੋਂ ਬਾਅਦ ਲੋਕਾਂ ਨੇ ਗੰਭੀਰ ਵਿਅਕਤੀ ਨੂੰ ਚੁੱਕ ਮੌਕੇ ਤੇ ਹਸਪਤਾਲ ਪਹੁੰਚਾਇਆ ਤੇ ਉਸ ਦਾ ਇਲਾਜ ਜਾਰੀ ਹੈ। ਦਵਿੰਦਰ ਸਿੰਘ ਵੱਲੋਂ ਇਸ ਮਸਲੇ ਦੀ ਜਾਂਚ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ, ਕਿਉਂਕਿ ਬੇਸ਼ੱਕ ਉਸ ਦੀ ਇਸ ਹਮਲੇ ਵਿੱਚ ਜਾਨ ਤਾਂ ਬਚ ਗਈ, ਪਰ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਵਿੱਚ ਖਦਸ਼ਾ ਹੈ ਕਿ ਜਿਵੇਂ ਇਸ ਕਾਰ ਚਾਲਕ ਨੇ ਉਸ ਨੂੰ ਜਾਣ-ਬੁੱਝ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਬਾਰਿਸ਼ ਵਿੱਚ ਛਤਰੀ ਤਾਣ ਕੇ ਜਾ ਰਹੇ ਦਵਿੰਦਰ ਸਿੰਘ ਨੂੰ ਇਸ ਕਾਰ ਚਾਲਕ ਨੇ ਜਾਣ-ਬੁੱਝ ਕੇ ਟੱਕਰ ਮਾਰੀ। ਕਾਰ ਚਾਲਕ ਨੇ ਟੱਕਰ ਮਾਰ ਮੌਕੇ ਤੋਂ ਖੁਦ ਫਰਾਰ ਹੋ ਗਿਆ। ਨਾ ਹੀ ਉਸਨੇ ਇਸ ਵਿਅਕਤੀ ਦਾ ਹਾਲਚਾਲ ਪੁੱਛਿਆ ਤੇ ਨਾ ਹੀ ਇਸ ਨੂੰ ਹਸਪਤਾਲ ਪਹੁੰਚਾਇਆ। ਹੁਸ਼ਿਆਰਪੁਰ ਸ਼ਹਿਰ ਵਿੱਚੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੀ ਰਿਹਾਇਸ਼ ਦੇ ਸਾਹਮਣੇ ਪੈਂਦਾ ਮੁਹੱਲਾ ਬਸੰਤ ਬਿਹਾਰ ਵਿੱਚ ਇੱਕ ਕਾਰ ਚਾਲਕ ਇੱਕ ਵਿਅਕਤੀ ਨੂੰ ਕੁਚਲਣ ਦੀ ਕੋਸ਼ਿਸ਼ ਕਰਨ ਦੀ ਮਨਸਾ 'ਚ ਆਉਂਦਾ ਹੈ ਤੇ ਫਿਰ ਉਹ ਆਪਣੀ ਕਾਰ ਨਾਲ ਟੱਕਰ ਮਾਰ ਵਿਅਕਤੀ ਨੂੰ ਖੁਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਪਹਿਲੀ ਤਾਰੀਖ ਦੀ ਹੈ, ਜਿਸ ਤੋਂ ਬਾਅਦ ਲੋਕਾਂ ਨੇ ਗੰਭੀਰ ਵਿਅਕਤੀ ਨੂੰ ਚੁੱਕ ਮੌਕੇ ਤੇ ਹਸਪਤਾਲ ਪਹੁੰਚਾਇਆ ਤੇ ਉਸ ਦਾ ਇਲਾਜ ਜਾਰੀ ਹੈ। ਦਵਿੰਦਰ ਸਿੰਘ ਵੱਲੋਂ ਇਸ ਮਸਲੇ ਦੀ ਜਾਂਚ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ, ਕਿਉਂਕਿ ਬੇਸ਼ੱਕ ਉਸ ਦੀ ਇਸ ਹਮਲੇ ਵਿੱਚ ਜਾਨ ਤਾਂ ਬਚ ਗਈ, ਪਰ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਵਿੱਚ ਖਦਸ਼ਾ ਹੈ ਕਿ ਜਿਵੇਂ ਇਸ ਕਾਰ ਚਾਲਕ ਨੇ ਉਸ ਨੂੰ ਜਾਣ-ਬੁੱਝ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਬਾਰਿਸ਼ ਵਿੱਚ ਛਤਰੀ ਤਾਣ ਕੇ ਜਾ ਰਹੇ ਦਵਿੰਦਰ ਸਿੰਘ ਨੂੰ ਇਸ ਕਾਰ ਚਾਲਕ ਨੇ ਜਾਣ-ਬੁੱਝ ਕੇ ਟੱਕਰ ਮਾਰੀ। ਕਾਰ ਚਾਲਕ ਨੇ ਟੱਕਰ ਮਾਰ ਮੌਕੇ ਤੋਂ ਖੁਦ ਫਰਾਰ ਹੋ ਗਿਆ। ਨਾ ਹੀ ਉਸਨੇ ਇਸ ਵਿਅਕਤੀ ਦਾ ਹਾਲਚਾਲ ਪੁੱਛਿਆ ਤੇ ਨਾ ਹੀ ਇਸ ਨੂੰ ਹਸਪਤਾਲ ਪਹੁੰਚਾਇਆ।
ਹੁਸ਼ਿਆਰਪੁਰ ਸ਼ਹਿਰ ਵਿੱਚੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੀ ਰਿਹਾਇਸ਼ ਦੇ ਸਾਹਮਣੇ ਪੈਂਦਾ ਮੁਹੱਲਾ ਬਸੰਤ ਬਿਹਾਰ ਵਿੱਚ ਇੱਕ ਕਾਰ ਚਾਲਕ ਇੱਕ ਵਿਅਕਤੀ ਨੂੰ ਕੁਚਲਣ ਦੀ ਕੋਸ਼ਿਸ਼ ਕਰਨ ਦੀ ਮਨਸਾ 'ਚ ਆਉਂਦਾ ਹੈ ਤੇ ਫਿਰ ਉਹ ਆਪਣੀ ਕਾਰ ਨਾਲ ਟੱਕਰ ਮਾਰ ਵਿਅਕਤੀ ਨੂੰ ਖੁਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਪਹਿਲੀ ਤਾਰੀਖ ਦੀ ਹੈ, ਜਿਸ ਤੋਂ ਬਾਅਦ ਲੋਕਾਂ ਨੇ ਗੰਭੀਰ ਵਿਅਕਤੀ ਨੂੰ ਚੁੱਕ ਮੌਕੇ ਤੇ ਹਸਪਤਾਲ ਪਹੁੰਚਾਇਆ ਤੇ ਉਸ ਦਾ ਇਲਾਜ ਜਾਰੀ ਹੈ। ਦਵਿੰਦਰ ਸਿੰਘ ਵੱਲੋਂ ਇਸ ਮਸਲੇ ਦੀ ਜਾਂਚ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ, ਕਿਉਂਕਿ ਬੇਸ਼ੱਕ ਉਸ ਦੀ ਇਸ ਹਮਲੇ ਵਿੱਚ ਜਾਨ ਤਾਂ ਬਚ ਗਈ, ਪਰ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਵਿੱਚ ਖਦਸ਼ਾ ਹੈ ਕਿ ਜਿਵੇਂ ਇਸ ਕਾਰ ਚਾਲਕ ਨੇ ਉਸ ਨੂੰ ਜਾਣ-ਬੁੱਝ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਬਾਰਿਸ਼ ਵਿੱਚ ਛਤਰੀ ਤਾਣ ਕੇ ਜਾ ਰਹੇ ਦਵਿੰਦਰ ਸਿੰਘ ਨੂੰ ਇਸ ਕਾਰ ਚਾਲਕ ਨੇ ਜਾਣ-ਬੁੱਝ ਕੇ ਟੱਕਰ ਮਾਰੀ। ਕਾਰ ਚਾਲਕ ਨੇ ਟੱਕਰ ਮਾਰ ਮੌਕੇ ਤੋਂ ਖੁਦ ਫਰਾਰ ਹੋ ਗਿਆ। ਨਾ ਹੀ ਉਸਨੇ ਇਸ ਵਿਅਕਤੀ ਦਾ ਹਾਲਚਾਲ ਪੁੱਛਿਆ ਤੇ ਨਾ ਹੀ ਇਸ ਨੂੰ ਹਸਪਤਾਲ ਪਹੁੰਚਾਇਆ। ਹੁਸ਼ਿਆਰਪੁਰ ਸ਼ਹਿਰ ਵਿੱਚੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੀ ਰਿਹਾਇਸ਼ ਦੇ ਸਾਹਮਣੇ ਪੈਂਦਾ ਮੁਹੱਲਾ ਬਸੰਤ ਬਿਹਾਰ ਵਿੱਚ ਇੱਕ ਕਾਰ ਚਾਲਕ ਇੱਕ ਵਿਅਕਤੀ ਨੂੰ ਕੁਚਲਣ ਦੀ ਕੋਸ਼ਿਸ਼ ਕਰਨ ਦੀ ਮਨਸਾ 'ਚ ਆਉਂਦਾ ਹੈ ਤੇ ਫਿਰ ਉਹ ਆਪਣੀ ਕਾਰ ਨਾਲ ਟੱਕਰ ਮਾਰ ਵਿਅਕਤੀ ਨੂੰ ਖੁਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਪਹਿਲੀ ਤਾਰੀਖ ਦੀ ਹੈ, ਜਿਸ ਤੋਂ ਬਾਅਦ ਲੋਕਾਂ ਨੇ ਗੰਭੀਰ ਵਿਅਕਤੀ ਨੂੰ ਚੁੱਕ ਮੌਕੇ ਤੇ ਹਸਪਤਾਲ ਪਹੁੰਚਾਇਆ ਤੇ ਉਸ ਦਾ ਇਲਾਜ ਜਾਰੀ ਹੈ। ਦਵਿੰਦਰ ਸਿੰਘ ਵੱਲੋਂ ਇਸ ਮਸਲੇ ਦੀ ਜਾਂਚ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ, ਕਿਉਂਕਿ ਬੇਸ਼ੱਕ ਉਸ ਦੀ ਇਸ ਹਮਲੇ ਵਿੱਚ ਜਾਨ ਤਾਂ ਬਚ ਗਈ, ਪਰ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਵਿੱਚ ਖਦਸ਼ਾ ਹੈ ਕਿ ਜਿਵੇਂ ਇਸ ਕਾਰ ਚਾਲਕ ਨੇ ਉਸ ਨੂੰ ਜਾਣ-ਬੁੱਝ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਬਾਰਿਸ਼ ਵਿੱਚ ਛਤਰੀ ਤਾਣ ਕੇ ਜਾ ਰਹੇ ਦਵਿੰਦਰ ਸਿੰਘ ਨੂੰ ਇਸ ਕਾਰ ਚਾਲਕ ਨੇ ਜਾਣ-ਬੁੱਝ ਕੇ ਟੱਕਰ ਮਾਰੀ। ਕਾਰ ਚਾਲਕ ਨੇ ਟੱਕਰ ਮਾਰ ਮੌਕੇ ਤੋਂ ਖੁਦ ਫਰਾਰ ਹੋ ਗਿਆ। ਨਾ ਹੀ ਉਸਨੇ ਇਸ ਵਿਅਕਤੀ ਦਾ ਹਾਲਚਾਲ ਪੁੱਛਿਆ ਤੇ ਨਾ ਹੀ ਇਸ ਨੂੰ ਹਸਪਤਾਲ ਪਹੁੰਚਾਇਆ।